ਇਸ ਵਕਤ ਦੀਆਂ ਚਾਰ ਵੱਡੀਆਂ ਖਬਰਾਂ ਚਰਚਾ ਦੀ ਮੰਗ ਕਰਦੀਆਂ। ਪਹਿਲੀ ਖਬਰ ਹੈ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਭਾਰੀ ਪੁਲਿਸ ਫੋਰਸ ਦੀ ਤੈਨਾਤੀ ਕਰਕੇ ਪੰਜਾਬ ਸਰਕਾਰ ਦਾ ਨੁਮਾਇੰਦਾ, ਪੰਜਾਬ ਪੁਲਿਸ ਦਾ ਮੁਖੀ ਡੀਜੀਪੀ ਤੇ ਕੇਂਦਰ ਸਰਕਾਰ ਦਾ ਨੁਮਾਇੰਦਾ ਜਿਹੜਾ ਗ੍ਰਹਿ ਵਿਭਾਗ ਦਾ ਡਾਇਰੈਕਟਰ, ਉਹ ਦੋਨੋਂ ਗਏ ਨੇ ਤੇ ਉੱਥੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕਾਫੀ ਲੰਬੀ ਚੌੜੀ ਗੱਲਬਾਤ ਕੀਤੀ ਹੈ ਤੇ ਫਿਰ ਉਹਨਾਂ ਨੇ ਬਾਹਰ ਆ ਕੇ ਕਾਫੀ ਵੱਡੇ ਬਿਆਨ ਦਿੱਤੇ ਨੇ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਵੀ ਲਾਈਵ ਹੋ ਕੇ ਕਾਫੀ ਵੱਡੀਆਂ ਗੱਲਾਂ ਬੋਲ ਦਿੱਤੀਆਂ ਨੇ ਤੇ ਉਧਰ ਕਿਸਾਨਾਂ ਨੇ ਨਵੀਂ ਰਣਨੀਤੀ ਦਾ ਐਲਾਨ ਵੀ ਕਰ ਦਿੱਤਾ ਹੈ। ਔਰ ਦੂਜੇ ਪਾਸੇ ਅਮਰੀਕਾ ਦੇ ਵੱਲੋਂ 15 ਲੱਖ ਜਿਹੜੇ ਪ੍ਰਵਾਸੀ ਗਏ ਨੇ ਉੱਥੇ, ਉਹਨਾਂ ਨੂੰ ਬਾਹਰ ਕੱਢਣ ਦੇ ਲਈ 15 ਲੱਖ ਦੀ ਸੂਚੀ ਤਿਆਰ ਕਰ ਲਈ ਹੈ, ਲਿਸਟ ਤਿਆਰ ਕਰ ਲਈ ਹੈ, ਜਿਨ੍ਹਾਂ ਦੇ ਵਿੱਚ 18,000 ਦੇ ਕਰੀਬ ਭਾਰਤੀ ਵੀ ਸ਼ਾਮਲ ਨੇ। ਬਾਕੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਖਬਰ ਹੈ ਕਿ ਨਰਿੰਦਰ ਮੋਦੀ ਦੇ ਕਹਿਣ ਤੇ ਕਿਸਾਨਾਂ ਦੇ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਜੇਪੀ ਨੱਡਾ ਤੇ ਪਿਊਸ਼ ਗੋਇਲ ਨੇ ਆਪਸ ਦੇ ਵਿੱਚ ਮੀਟਿੰਗ ਸ਼ੁਰੂ ਕੀਤੀ ਹੈ ਔਰ ਉਹ ਮੀਟਿੰਗ ਕਰਕੇ ਇਸ ਪੂਰੇ ਮਸਲੇ ਦੇ ਉੱਪਰ ਗੱਲਬਾਤ ਕਰ ਰਹੇ ਨੇ ਕਿ ਇਹਦਾ ਹੁਣ ਕੀਤਾ ਕੀ ਜਾਵੇ। ਇਹਦੇ ਉੱਪਰ ਵੀ ਅੱਗੇ ਗੱਲਬਾਤ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅੱਜ ਖਨੌਰੀ ਬਾਰਡਰ ਪੰਜਾਬ ਪੁਲਿਸ ਦਾ ਮੁਖੀ ਡੀਜੀਪੀ ਗੌਰਵ ਯਾਦਵ ਪਹੁੰਚਿਆ। ਗੌਰਵ ਯਾਦਵ ਦੇ ਪਹੁੰਚਣ ਤੋਂ ਪਹਿਲਾਂ ਵੱਡੀ ਗਿਣਤੀ, ਸੈਂਕੜਿਆਂ ਦੀ ਗਿਣਤੀ 'ਚ ਉੱਥੇ ਪੁਲਿਸ ਫੋਰਸ ਨਜ਼ਦੀਕ ਲਾਈ ਗਈ। ਫਿਰ ਉੱਥੇ ਜਿਹੜੇ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਹੈ, ਉਹ ਵੀ ਪਹੁੰਚੇ। ਨਾਨਕ ਸਿੰਘ ਦੇ ਨਾਲ ਜਿਹੜੇ ਡੀਆਈਜੀ ਮਨਦੀਪ ਸਿੱਧੂ ਹੈ, ਉਹ ਵੀ ਪਹੁੰਚੇ ਹੋਏ ਸੀਗੇ। ਔਰ ਫਿਰ ਡੀਜੀਪੀ ਤੇ ਡੀਜੀਪੀ ਦੇ ਨਾਲ ਕੇਂਦਰ ਸਰਕਾਰ ਦਾ ਨੁਮਾਇੰਦਾ ਜਿਹੜਾ ਮਯੰਕ ਮਿਸ਼ਰਾ, ਜਿਹੜਾ ਗ੍ਰਹਿ ਡਾਇਰੈਕਟਰ ਹੈ ਗ੍ਰਹਿ ਵਿਭਾਗ ਦਾ, ਉਹ ਦੋਨੋਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇ ਨੇ ਔਰ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਕੇ ਡੱਲੇਵਾਲ ਦਾ ਮਰਨ ਵਰਤ ਖੁਲਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਡੀਜੀਪੀ ਗੌਰਵ ਯਾਦਵ ਨੇ ਕਾਫੀ ਲੰਬੀ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਕੀਤੀ ਔਰ ਬਾਹਰ ਆ ਕੇ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਆਪਣਾ ਮਰਨ ਵਰਤ ਜਿਹੜਾ ਉਹ ਛੱਡ ਦੇਣ। ਉਹ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇ ਤਾਂ ਉਸ ਵਕਤ ਗੱਲਾਂ ਬਾਤਾਂ ਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਜਿਹੜਾ ਹੈ, ਉਹਨੇ ਵੀ ਕੁਝ ਗੱਲਾਂ ਅੱਗੋਂ ਕੀਤੀਆਂ ਤੇ ਉਹ ਭਾਵੁਕ ਵੀ ਹੋਏ, ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਵੀ ਵਹਿ ਤੁਰੇ। ਔਰ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੇ ਜਿਹੜਾ ਇੱਕ ਕੇਂਦਰ ਸਰਕਾਰ ਦਾ ਨੁਮਾਇੰਦਾ ਤੇ ਇੱਕ ਪੰਜਾਬ ਸਰਕਾਰ ਵੱਲੋਂ ਮੈਂ, ਅਸੀਂ ਦੋਨੋਂ ਜਗਜੀਤ ਸਿੰਘ ਡੱਲੇਵਾਲ ਕੋਲੇ ਆਏ ਹਾਂ ਕਿਉਂਕਿ ਪਿਛਲੇ ਦਿਨੀਂ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਕਿ ਕਿਸਾਨਾਂ ਦੇ ਮਸਲੇ ਨੂੰ ਸੀਰੀਅਸ ਲੈਣਾ ਚਾਹੀਦਾ ਹੈ, ਗੱਲਬਾਤ ਕਰਨੀ ਚਾਹੀਦੀ ਹੈ ਔਰ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ, ਉਹਦੀ ਜਾਨ ਦੀ ਫਿਕਰ ਕੇਂਦਰ ਤੇ ਪੰਜਾਬ ਸਰਕਾਰ ਦੋਨਾਂ ਨੂੰ ਕਰਨੀ ਚਾਹੀਦੀ ਹੈ। ਤੇ ਇਸੇ ਕਰਕੇ ਅੱਜ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲੇ ਹਾਂ, ਅਸੀਂ ਉਹਨਾਂ ਨੂੰ ਮਰਨ ਵਰਤ ਛੱਡਣ ਦੀ ਅਪੀਲ ਕੀਤੀ ਹੈ ਔਰ ਉਹ ਕਹਿੰਦਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਰੂਰੀ ਹੈ ਕਿਸਾਨਾਂ ਦੇ ਲਈ, ਕਿਉਂਕਿ ਬੜਾ ਸ਼ਾਂਤੀਪੂਰਨ ਸੰਘਰਸ਼ ਜਗਜੀਤ ਸਿੰਘ ਡੱਲੇਵਾਲ ਲੜ ਰਹੇ ਨੇ ਤੇ ਉਹਨਾਂ ਦੀ ਕਿਸਾਨਾਂ ਨੂੰ ਲੋੜ ਹੈ। ਤੇ ਡੀਜੀਪੀ ਗੌਰਵ ਯਾਦਵ ਨੇ ਇਹ ਵੀ ਅੱਜ ਕਹਿ ਦਿੱਤਾ ਕਿ ਕਿਸਾਨਾਂ ਦਾ ਅੰਦੋਲਨ ਇੱਕ ਬਹੁਤ ਵੱਡੀ ਮਿਸਾਲ ਹੈ ਸਾਰੇ ਪਾਸੇ ਚੁਫੇਰੇ। ਡੀਜੀਪੀ ਗੌਰਵ ਯਾਦਵ ਨੇ ਇਹ ਵੀ ਕਿਹਾ ਕਿ ਜਿੰਨਾ ਸ਼ਾਂਤੀਪੂਰਨ ਇਹ ਕਿਸਾਨ ਅੰਦੋਲਨ ਚੱਲ ਰਿਹਾ ਹੈ, ਇਹ ਵੀ ਇੱਕ ਚਾਰ ਚੁਫੇਰੇ ਵੱਡੀ ਮਿਸਾਲ ਬਣ ਰਿਹਾ ਹੈ। ਔਰ ਉਹ ਕਹਿੰਦਾ ਕਿ ਕਿਸਾਨਾਂ ਦੀਆਂ ਮੰਗਾਂ ਵੀ ਜਾਇਜ਼ ਨੇ, ਪੰਜਾਬ ਸਰਕਾਰ ਇਹਨਾਂ ਮੰਗਾਂ ਨੂੰ ਬਿਲਕੁਲ ਠੀਕ ਮੰਨਦੀ ਹੈ ਤੇ ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਸਾਨੂੰ ਸਾਰਿਆਂ ਨੂੰ ਹੈ। ਤੇ ਜਿਹੜਾ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਨੁਮਾਇੰਦਾ ਆਇਆ ਸੀ ਮਯੰਕ ਮਿਸ਼ਰਾ, ਉਹਨੇ ਵੀ ਆਖਿਆ, ਉਹ ਕਹਿੰਦਾ ਕਿ ਮੈਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀਆਂ ਜੋ ਗੱਲਾਂ ਨੋਟ ਕੀਤੀਆਂ ਨੇ, ਉਹ ਮੈਂ ਕੇਂਦਰ ਸਰਕਾਰ ਤੱਕ ਪਹੁੰਚਾਊਂਗਾ ਔਰ ਉਸ ਤੋਂ ਬਾਅਦ ਫਿਰ ਕੇਂਦਰ ਸਰਕਾਰ ਅਗਲੀ ਰਣਨੀਤੀ ਦੱਸੇਗੀ। ਹੁਣ ਦੂਜੇ ਪਾਸੇ ਕੇਂਦਰ ਸਰਕਾਰ ਨੇ ਅੱਜ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਜੋ ਸੂਤਰਾਂ ਤੋਂ ਨਿਕਲ ਕੇ ਜਾਣਕਾਰੀ ਵੱਖ-ਵੱਖ ਮੀਡੀਆ ਦੇ ਵਿੱਚ ਆ ਰਹੀ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਜੇਪੀ ਨੱਡਾ ਤੇ ਪਿਊਸ਼ ਗੋਇਲ, ਇਹ ਆਪਸ ਦੇ ਵਿੱਚ ਮੀਟਿੰਗ ਕਰ ਰਹੇ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਿਪੋਰਟ ਮੰਗੀ ਹੈ ਕਿ ਮੈਨੂੰ ਰਿਪੋਰਟ ਦਿਓ ਕਿ ਇਸ ਵਕਤ ਕਿਸਾਨ ਅੰਦੋਲਨ ਦੀ ਕੀ ਸਥਿਤੀ ਹੈ ਤੇ ਇਸ ਸਥਿਤੀ 'ਚ ਕੀ ਕੀਤਾ ਜਾ ਸਕਦਾ ਤੇ ਕੀ ਕਰਨਾ ਚਾਹੀਦਾ ਹੈ। ਹੁਣ ਉਹਨਾਂ ਵੱਲੋਂ ਕੀ ਨਿਕਲ ਕੇ ਆਉਂਦਾ, ਉਹ ਆਉਣ ਵਾਲਾ ਟਾਈਮ ਦੱਸੂਗਾ, ਪਰ ਮੈਨੂੰ ਲੱਗਦਾ ਉਹਨਾਂ ਵੱਲੋਂ ਨਿਕਲਣਾ ਨੁਕਲਣਾ ਕੱਖ ਨਹੀਂ। ਅੱਗੇ ਵੀ ਬਥੇਰੀਆਂ ਮੀਟਿੰਗਾਂ ਉਹਨਾਂ ਨੇ ਕੀਤੀਆਂ। ਵੇਖੋ, ਕਹਿਣ ਨੂੰ ਭਾਰਤ ਦੇ ਵਿੱਚ ਲੋਕਤੰਤਰ ਹੈ, ਲੋਕਸ਼ਾਹੀ ਹੈ, ਜਮਹੂਰੀਅਤ ਹੈ, ਪਰ ਅਸਲ ਦੇ ਵਿੱਚ ਇੱਥੇ ਕਦੇ-ਕਦੇ ਇੰਜ ਲੱਗਦਾ ਹੈ ਜਿਵੇਂ ਇੱਥੇ ਲੋਕਤੰਤਰ ਦੀ ਥਾਂ ਨੋਟਤੰਤਰ ਹੈ, ਲੋਕਤੰਤਰ ਦੀ ਥਾਂ ਡਾਂਗਤੰਤਰ ਹੈ, ਐਦਾਂ ਵੇਖਣ ਨੂੰ ਲੱਗਦਾ ਹੈ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀਂ ਕਿਸਾਨ ਜਿਹੜੇ ਨੇ ਉਹ ਆਪਣੇ ਦੇਸ਼ ਦੀ ਰਾਜਧਾਨੀ ਜਾਣਾ ਚਾਹੁੰਦੇ ਨੇ ਤੇ ਉਹਨਾਂ ਦੇ ਉੱਪਰ ਕਦੇ ਅੱਥਰੂ ਗੈਸ ਦੇ ਗੋਲੇ, ਕਦੇ ਡਾਂਗਾਂ, ਕਦੇ ਪਾਣੀ ਦੀਆਂ ਬੁਛਾੜਾਂ, ਕਦੇ ਗੋਲੀਆਂ, ਤਾਂ ਫਿਰ ਇਹ ਕੀ ਲੋਕਸ਼ਾਹੀ ਹੈ? ਕੀ ਇਹ ਲੋਕਤੰਤਰ ਹੈ? ਕੀ ਇਹ ਲੋਕ ਰਾਜ ਹੈ ਜਾਂ ਇਹ ਡਾਂਗ ਦਾ ਰਾਜ ਹੈ? ਇੱਥੇ ਹੁਣ ਤੁਸੀਂ ਆਪਣਾ ਕਮੈਂਟ ਲਿਖਿਓ। ਦੇਖੋ, ਉਧਰ ਕਿਸਾਨਾਂ ਨੇ ਆਪਣੀ ਰਣਨੀਤੀ ਦਾ ਐਲਾਨ ਕਰ ਦਿੱਤਾ। ਉਹ ਕਹਿੰਦੇ 16 ਤਰੀਕ ਨੂੰ ਅਸੀਂ ਜਿਹੜੀਆਂ ਹੈ ਉਹ ਰੇਲਾਂ ਰੋਕਾਂਗੇ, 16 ਤਰੀਕ ਨੂੰ ਅਸੀਂ ਰੇਲਾਂ ਰੋਕਾਂਗੇ ਪੂਰੇ ਭਾਰਤ ਦੇ ਵਿੱਚ ਔਰ 18 ਤਰੀਕ ਨੂੰ ਅਸੀਂ ਜਿਹੜਾ ਹੈ ਉਹ ਪੁਤਲੇ ਫੂਕਾਂਗੇ ਚਾਰ ਚੁਫੇਰੇ ਇਹ ਸਰਕਾਰ ਦੇ। ਔਰ ਵੱਡੇ ਐਲਾਨ ਜਿਹੜੇ ਆ, ਉਹ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵੀ ਸ਼ੰਭੂ ਬਾਰਡਰ ਤੋਂ ਕੀਤੇ ਗਏ ਨੇ। ਤੇ ਜਗਜੀਤ ਸਿੰਘ ਡੱਲੇਵਾਲ ਨੇ ਕੀ ਕਿਹਾ? ਜਦੋਂ ਮਿਲੇ ਨੇ ਕੇਂਦਰ ਦਾ ਤੇ ਪੰਜਾਬ ਸਰਕਾਰ ਦਾ ਨੁਮਾਇੰਦਾ ਜਗਜੀਤ ਸਿੰਘ ਡੱਲੇਵਾਲ ਨੂੰ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਵੀ ਲਾਈਵ ਹੋ ਕੇ ਇਹ ਕਿਹਾ, ਉਹ ਕਹਿੰਦਾ, ਮੇਰੀ ਜਾਨ ਦੀ ਤਾਂ ਕੋਈ ਪਰਵਾਹ ਨਹੀਂ ਹੈ, ਪਰ ਉਹਨਾਂ 7 ਲੱਖ ਕਿਸਾਨਾਂ ਦਾ ਚੇਤਾ ਕਰੋ ਜਿਹੜੇ ਖੁਦਕੁਸ਼ੀਆਂ ਕਰ ਗਏ ਇੱਥੋਂ ਦੀਆਂ ਸਰਕਾਰਾਂ ਤੇ ਗੰਦੇ ਸਿਸਟਮ ਕਰਕੇ। ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਕਿਹਾ ਕਿ ਸਰਕਾਰ ਇਹ ਜਿਹੜਾ ਕੁਝ ਕਰ ਰਹੀ ਹੈ ਨਾ, ਇਹ ਸਾਡੀਆਂ ਮੰਗਾਂ ਹੱਲ ਕਰਨ ਲਈ ਨਹੀਂ, ਸਾਡੇ ਅੰਦੋਲਨ ਨੂੰ ਰੋਲਣ ਦੇ ਲਈ ਕਰ ਰਹੀ ਹੈ। ਔਰ ਜਗਜੀਤ ਸਿੰਘ ਡੱਲੇਵਾਲ ਦੇ ਬਿਆਨ ਤੋਂ ਬਾਅਦ ਵੱਡੀ ਚਰਚਾ ਭਖੀ ਹੈ। ਕਿਸਾਨਾਂ ਨੂੰ ਤਾਂ ਇਹ ਵੀ ਖਦਸ਼ਾ ਹੋ ਗਿਆ ਹੋਇਆ ਕਿ ਕਿਸੇ ਵੀ ਟਾਈਮ ਜਿਹੜੀ ਪੁਲਿਸ ਹੈ, ਉਹ ਫਿਰ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਵਾਂਗ ਚੱਕ ਕੇ ਲਿਜਾਣ ਦਾ ਯਤਨ ਕਰ ਸਕਦੀ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਅੰਦੋਲਨ ਦੇ ਵਿੱਚੋਂ ਪੰਜਾਬ ਦੀ ਪੁਲਿਸ ਚੱਕ ਕੇ ਲੈ ਆਈ ਸੀ ਤੇ ਫਿਰ ਇੱਥੇ ਡੀਐਮਸੀ ਲੁਧਿਆਣੇ ਦੇ ਵਿੱਚ ਦਾਖਲ ਕਰਵਾਇਆ ਸੀ, ਕਿੰਨੇ ਦਿਨ ਰੱਖਿਆ ਸੀ, ਕਿਸੇ ਨੂੰ ਮਿਲਣ ਨਹੀਂ ਸੀ ਦਿੱਤਾ। ਪੰਜਾਬ ਪੁਲਿਸ ਕਹਿੰਦੀ ਰਹੀ ਕਿ ਅਸੀਂ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਫਿਕਰ ਕਰਕੇ ਉਹਦੇ ਫਾਇਦੇ ਲਈ ਇੰਜ ਕਰ ਰਹੇ ਹਾਂ, ਤੇ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਕਹਿੰਦੇ ਰਹੇ ਕਿ ਡੱਲੇਵਾਲ ਨੂੰ ਅਗਵਾ ਕੀਤਾ ਹੋਇਆ, ਡੱਲੇਵਾਲ ਨੂੰ ਇਹਨਾਂ ਨੇ ਕਿਡਨੈਪ ਕੀਤਾ ਔਰ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ, ਡੱਲੇਵਾਲ ਨੂੰ ਨਜ਼ਰਬੰਦ ਕੀਤਾ। ਐਦਾਂ ਦੀਆਂ ਗੱਲਾਂ ਕਿਸਾਨ ਜਥੇਬੰਦੀਆਂ ਵੱਲੋਂ ਬੋਲੀਆਂ ਜਾਂਦੀਆਂ ਰਹੀਆਂ ਨੇ। ਔਰ ਹੁਣ ਇਹੀ ਖਦਸ਼ਾ ਕਿਸਾਨਾਂ ਨੂੰ ਫਿਰ ਜਾਪ ਰਿਹਾ, ਜਿਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਟਰਾਲੀ ਦੇ ਆਸੇ-ਪਾਸੇ, ਜਿੱਥੇ ਖਨੌਰੀ ਮੋਰਚੇ ਤੇ ਜਗਜੀਤ ਸਿੰਘ ਡੱਲੇਵਾਲ ਪਿਆ, ਉੱਥੇ ਭਾਰੀ ਤਾਦਾਦ ਦੇ ਵਿੱਚ ਕਿਸਾਨ ਤੈਨਾਤ ਕੀਤੇ ਹੋਏ ਨੇ ਤਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ ਨਾ ਜਾ ਸਕੇ, ਲਿਜਾਇਆ ਨਾ ਜਾ ਸਕੇ। ਹੁਣ ਉਧਰ ਅਮਰੀਕਾ ਤੋਂ ਇੱਕ ਬੜੀ ਵੱਡੀ ਤੇ ਚਿੰਤਾਜਨਕ ਖਬਰ ਆ ਰਹੀ ਹੈ। ਅਮਰੀਕਾ ਨੇ ਇੱਕ ਲਿਸਟ ਤਿਆਰ ਕੀਤੀ ਹੈ 15 ਲੱਖ ਲੋਕਾਂ ਦੀ, ਉਹਨਾਂ ਪ੍ਰਵਾਸੀਆਂ ਦੀ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚੋਂ ਕੱਢਿਆ ਜਾਏਗਾ, ਜਿਨ੍ਹਾਂ ਦੇ ਵਿੱਚ 18,000 ਭਾਰਤੀ ਵੀ ਸ਼ਾਮਲ ਨੇ। ਔਰ ਜਿਸ ਦਿਨ ਤੋਂ ਟਰੰਪ ਹੁਣ ਦੁਬਾਰਾ ਅਮਰੀਕਾ ਦਾ ਰਾਸ਼ਟਰਪਤੀ ਬਣਿਆ, ਉਸ ਦਿਨ ਤੋਂ ਹੀ ਉਸਨੇ ਇਹ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਜਿਹੜੇ ਇੱਥੇ ਗਲਤ ਤਰੀਕੇ ਦੇ ਨਾਲ ਪ੍ਰਵਾਸੀ ਆ ਕੇ ਰਹਿ ਰਹੇ ਨੇ, ਉਹਨਾਂ ਨੂੰ ਕੱਢਾਂਗੇ, ਉਹਨਾਂ ਨੂੰ ਭਜਾਵਾਂਗੇ, ਉਹਨਾਂ ਨੂੰ ਇੱਥੇ ਨਹੀਂ ਰਹਿਣ ਦਿਆਂਗੇ। ਤੇ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਇੱਥੋਂ ਕੱਢਣ ਦੇ ਲਈ ਚਾਹੇ ਮੈਨੂੰ ਫੌਜ ਲਾਉਣੀ ਪਏ ਔਰ ਜਿਹੜੀ ਸਾਡੀ ਅੰਦਰੂਨੀ ਐਮਰਜੈਂਸੀ, ਨੈਸ਼ਨਲ ਐਮਰਜੈਂਸੀ ਦਾ ਐਲਾਨ ਕਰਨਾ ਪਏ, ਉਹ ਕਰਾਂਗੇ ਤੇ ਇਹਨਾਂ ਨੂੰ ਇੱਥੋਂ ਕੱਢਾਂਗੇ। ਤੇ ਹੁਣ ਅਮਰੀਕਾ ਦੇ ਵਿੱਚੋਂ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਅਮਰੀਕਾ ਨੇ 15 ਲੱਖ ਪ੍ਰਵਾਸੀਆਂ ਦੀ ਇੱਕ ਸੂਚੀ ਤਿਆਰ ਕੀਤੀ ਹੈ ਜਿਨ੍ਹਾਂ ਨੂੰ ਅਮਰੀਕਾ ਚੋਂ ਕੱਢਿਆ ਜਾਣਾ, ਜਿਨ੍ਹਾਂ ਦੇ ਵਿੱਚ 18,000 ਦੇ ਕਰੀਬ ਭਾਰਤੀ ਦੱਸੇ ਜਾ ਰਹੇ ਨੇ ਤੇ ਅਜੇ ਇਸ ਤੋਂ ਬਾਅਦ ਹੋਰ ਨਵੀਂ ਲਿਸਟ ਜਿਹੜੀ ਆ ਉਹ ਖੋਜਬੀਨ ਕਰਕੇ ਤਿਆਰ ਕੀਤੀ ਜਾਏਗੀ। ਜਿਨ੍ਹਾਂ ਵੀ ਲੋਕਾਂ ਦੇ ਕੋਲ ਕਾਗਜ਼ ਪੱਤਰ ਘੱਟ ਨੇ, ਡਾਕੂਮੈਂਟ ਘੱਟ ਨੇ ਜਾਂ ਜਿਹੜੇ ਆਪਣੇ ਆਪ ਨੂੰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਸਾਬਤ ਨਹੀਂ ਕਰ ਸਕਣਗੇ, ਉਹਨਾਂ ਨੂੰ ਅਮਰੀਕਾ ਆਪਣੇ ਦੇਸ਼ 'ਚੋਂ ਬਾਹਰ ਕੱਢੇਗਾ। ਇਹ ਐਲਾਨ ਅਮਰੀਕਾ ਵੱਲੋਂ ਕੀਤਾ ਗਿਆ। ਔਰ ਇੱਕ ਬਹੁਤ ਵੱਡਾ ਹੋਰ ਐਲਾਨ ਉਹ ਇਹ ਕਿ ਜਿਹੜੇ ਦੂਜੇ ਦੇਸ਼ਾਂ 'ਚੋਂ ਜਾ ਕੇ ਲੋਕ ਉੱਥੇ ਬੱਚਾ ਪੈਦਾ ਕਰਦੇ ਸੀਗੇ ਔਰ ਉਹ ਬੱਚਾ ਉੱਥੋਂ ਦਾ ਸਿਟੀਜ਼ਨ, ਉੱਥੋਂ ਦਾ ਨਾਗਰਿਕ ਬਣ ਜਾਂਦਾ ਸੀਗਾ, ਉਹ ਕੰਮ ਵੀ ਹੁਣ ਖਤਮ ਕੀਤਾ ਜਾ ਰਿਹਾ। ਅਮਰੀਕਾ ਤੇ ਕੈਨੇਡਾ ਤੇ ਆਸਟ੍ਰੇਲੀਆ ਤਿੰਨਾਂ ਵੱਲੋਂ ਹੀ ਇਸ ਦੇ ਉੱਪਰ ਫੈਸਲਾ ਲਿਆ ਜਾ ਰਿਹਾ ਕਿ ਜਿਹੜਾ ਵੀ ਕੋਈ ਵਿਆਹੁਤਾ ਜੋੜਾ ਕਿਸੇ ਦੂਜੇ ਦੇਸ਼ ਚੋਂ ਆ ਕੇ ਇੱਥੇ ਰਹੇਗਾ, ਜੇ ਉਹ ਸਿਟੀਜ਼ਨ ਪਹਿਲਾਂ ਬਣ ਚੁੱਕੇ ਹੋਣਗੇ ਤਾਂ ਫਿਰ ਉਹਨਾਂ ਦੇ ਘਰ ਜਿਹੜਾ ਬੱਚਾ ਪੈਦਾ ਹੋਏਗਾ ਉਹ ਉਸ ਦੇਸ਼ ਦਾ PR citizen ਮੰਨਿਆ ਜਾਏਗਾ। ਤੇ ਜਿਹੜੇ ਜੋੜੇ ਦੂਜੇ ਦੇਸ਼ਾਂ ਚੋਂ ਆਏ ਹੋਣਗੇ ਪਰ ਅਜੇ ਉਹਨਾਂ ਦੇ PR ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਬੱਚਾ ਪੈਦਾ ਹੋਏਗਾ, ਤਾਂ ਉਹ ਬੱਚੇ ਨੂੰ ਉਸ ਦੇਸ਼ ਦਾ ਨਾਗਰਿਕ ਨਹੀਂ ਮੰਨਿਆ ਜਾਏਗਾ। ਇਹਦੇ ਉੱਪਰ ਲੱਖਾਂ ਜਿਹੜੇ ਬੱਚੇ ਨੇ ਉਹ ਉੱਥੋਂ ਦੇ ਨਾਗਰਿਕ ਨਹੀਂ ਹੋ ਸਕਣਗੇ, ਕਿਉਂਕਿ ਵੱਡੀ ਗਿਣਤੀ ਲੋਕ ਸਾਡੇ ਵਰਗੇ ਦੇਸ਼ਾਂ ਚੋਂ ਤਾਂ ਇਹ ਸਕੀਮ ਲੜਾ ਕੇ ਵੀ ਜਾਂਦੇ ਨੇ ਵੀ ਚਲੋ ਵਿਆਹ ਕਰਾਓ ਤੇ ਉਧਰ ਜਾ ਕੇ ਬੱਚਾ ਪੈਦਾ ਕਰ ਲਾਂਗੇ, ਜਦੋਂ ਉਧਰ ਬੱਚਾ ਹੋ ਗਿਆ ਤਾਂ ਬੱਚਾ ਉਧਰ ਦਾ PR ਹੋ ਜਾਏਗਾ ਤੇ ਅੱਲਾ ਅੱਲਾ ਖੈਰ ਅੱਲਾ, ਫਿਰ ਆਪਾਂ ਵੀ ਨਾਲ ਬੱਚੇ ਦੇ ਨਾਲ ਉੱਥੋਂ ਦੇ ਰੈਜ਼ੀਡੈਂਟ ਬਣ ਜਾਂਗੇ, PR ਹੋ ਜਾਂਗੇ। ਪਰ ਹੁਣ ਉਹਨਾਂ ਨੇ ਇਹ ਨੀਤੀ ਜਿਹੜੀ ਆ ਉਹ ਖਤਮ ਕਰਨ ਦਾ ਐਲਾਨ ਕੀਤਾ ਔਰ ਇਹਦੇ ਨਾਲ ਇੱਕ ਵੱਡੀ ਚਿੰਤਾ ਚਾਰ ਚੁਫੇਰੇ ਲੋਕਾਂ ਦੇ ਵਿੱਚ ਬਣੀ ਹੋਈ ਹੈ। ਤੁਹਾਨੂੰ ਕੀ ਜਾਪਦਾ? ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਹੁਣ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ 2.75 ਸਾਲ ਦੇ ਕਰੀਬ ਟਾਈਮ ਜਿਹੜਾ ਉਹ ਬੀਤ ਗਿਆ, 3 ਸਾਲ ਹੋਣ ਵਾਲੇ ਨੇ ਥੋੜੇ ਦਿਨਾਂ ਤੱਕ, ਫਰਵਰੀ ਤੱਕ। ਤਾਂ ਹੁਣ ਤੱਕ ਕਿੰਨੇ ਵਾਅਦੇ ਪੰਜਾਬ ਸਰਕਾਰ ਨੇ ਪੂਰੇ ਕਰ ਦਿੱਤੇ, ਕਿੰਨੀਆਂ ਗਰੰਟੀਆਂ ਪੂਰੀਆਂ ਕਰ ਦਿੱਤੀਆਂ, ਇਹ ਮੈਂ ਤੁਹਾਥੋਂ ਪੁੱਛਣਾ ਚਾਹਣਾ। ਕਿੰਨੇ ਵਾਅਦੇ, ਕਿੰਨੀਆਂ ਗਰੰਟੀਆਂ, ਕਿਹੜੀ ਕਿਹੜੀ ਗਰੰਟੀ ਸੀ? ਇੱਕ ਤਾਂ ਗਰੰਟੀ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿਆਂਗੇ। ਦੂਜਾ ਵਾਅਦਾ ਸੀ 5 ਮਿੰਟਾਂ ਦੇ ਵਿੱਚ ਕਿਸਾਨਾਂ ਨੂੰ MSP ਦੇ ਦਿਆਂਗੇ। ਤੀਜਾ ਵਾਅਦਾ ਸੀ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਪਲਾਟ ਕੱਟ ਕੇ ਦਿੱਤੇ ਜਾਣਗੇ। ਚੌਥਾ ਵਾਅਦਾ ਸੀ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਏਗਾ। ਪੰਜਵਾਂ ਵਾਅਦਾ ਸੀ ਜਿਹੜੇ ਲੱਖਾਂ ਦੀ ਤਾਦਾਦ 'ਚ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਔਰ ਛੇਵਾਂ ਵਾਅਦਾ ਸੀ ਕਿ ਜਿਹੜਾ ਇੱਥੇ ਨਸ਼ਾ ਫੈਲਿਆ ਹੋਇਆ, ਉਸ ਨੂੰ ਬਿਲਕੁਲ ਖਤਮ ਕੀਤਾ ਜਾਏਗਾ, ਬੰਦ ਕਰ ਦਿੱਤਾ ਜਾਏਗਾ। ਸੱਤਵਾਂ ਵਾਅਦਾ ਸੀ ਬੇਅਦਬੀ ਦਾ ਇਨਸਾਫ ਦਿੱਤਾ ਜਾਏਗਾ। ਅੱਠਵਾਂ ਵਾਅਦਾ ਸੀਗਾ ਧਰਨੇ ਨਹੀਂ ਲੱਗਿਆ ਕਰਨਗੇ, ਲੋਕਾਂ ਦੀਆਂ ਮੰਗਾਂ, ਮਸਲੇ ਧਰਨੇ ਲੱਗਣ ਤੋਂ ਪਹਿਲਾਂ ਹੀ ਹੱਲ ਕਰ ਦਿੱਤੇ ਜਾਇਆ ਕਰਨਗੇ। ਪਰ ਇਹਨਾਂ ਦੇ ਵਿੱਚੋਂ ਕਿੰਨੇ ਵਾਅਦੇ ਹੱਲ ਹੋਏ, ਕਿੰਨੇ ਮਸਲੇ ਹੱਲ ਹੋਏ, ਇਹ ਤੁਸੀਂ ਆਪਣਾ ਕਮੈਂਟ ਲਿਖਿਓ। ਹਾਂ, ਕਈ ਵੀਰ ਇਹ ਚਾਹੁਣਗੇ ਕਿ ਮੈਂ ਕਿਉਂ ਨਹੀਂ ਬੋਲਦਾ, ਮੈਨੂੰ ਬੋਲਣਾ ਚਾਹੀਦਾ। ਵੇਖੋ ਯਾਰ, ਮੇਰੀ ਨਜ਼ਰ ਦੇ ਵਿੱਚ ਨਾ ਤੇ ਨਸ਼ੇ ਖਤਮ ਹੋਏ ਨੇ, ਨਾ ਹੀ ਬੇਰੁਜ਼ਗਾਰੀ ਖਤਮ ਹੋਈ ਆ, ਨਾ ਹੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਗਿਆ, ਨਾ ਹੀ ਕਿਸਾਨਾਂ ਨੂੰ 5 ਮਿੰਟ ਜਿਹੜੀ MSP ਦੇਣੀ ਸੀ ਉਹ ਦਿੱਤੀ ਗਈ ਆ, ਨਾ ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਮਿਲੇ ਆ, ਨਾ ਹੀ ਕੋਈ ਇਨਕਲਾਬ ਤੇ ਬਦਲਾਅ ਦੇਖਣ ਨੂੰ ਮਿਲ ਰਿਹਾ, ਨਾ ਹੀ ਕੋਈ ਹੋਰ ਕ੍ਰਾਂਤੀ ਵਰਗੀ ਚੀਜ਼ ਇੱਥੇ ਲੱਗ ਰਹੀ ਹੈ। ਹਾਂ, ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਜ਼ਰੂਰ ਲੱਗ ਰਹੀ ਹੋਣੀ ਆ। ਉਹ ਕਹਿੰਦੇ, ਸਾਉਣ ਦੇ ਅੰਨ੍ਹਿਆਂ ਨੂੰ ਸਭ ਕੁਝ ਹਰਾ। ਇਹ ਤਾਂ ਬੋਲਿਆ ਜਾਂਦਾ ਹੈ, ਅੱਗੇ ਸਾਉਣ ਦੇ ਵਿੱਚ ਮੀਂਹ ਪੈਂਦੇ ਹੁੰਦੇ ਸੀ ਤੇ ਚਾਰ ਚੁਫੇਰੇ ਮੀਂਹ ਦੇ ਪਾਣੀ ਦੇ ਨਾਲ ਚੀਜ਼ਾਂ ਹਰੀਆਂ ਹਰੀਆਂ ਹੋ ਜਾਂਦੀਆਂ ਸੀ। ਖੇਤਾਂ ਦੇ ਵਿੱਚ ਚਾਰ ਚੁਫੇਰੇ ਹਰਿਆ ਹਰਿਆ ਪੌਦੇ ਉੱਗ ਪੈਂਦੇ ਸੀ। ਤਾਂ ਜਿਹੜੇ ਸਾਉਣ 'ਚ ਅੰਨ੍ਹੇ ਹੋ ਜਾਂਦੇ ਸੀ, ਉਹਨਾਂ ਭਾ ਦੇ ਉਸ ਤੋਂ ਬਾਅਦ ਚਾਹੇ ਸਾਰਾ ਕੁਝ ਸੁੱਕ ਜੇ, ਪਰ ਉਹਨਾਂ ਨੂੰ ਸਾਰਾ ਕੁਝ ਹਰਿਆ ਹਰਿਆ ਹੀ ਲੱਗਦਾ ਰਹਿੰਦਾ ਹੈ, ਕਿਉਂਕਿ ਉਹ ਆਖਰੀ ਤੌਰ ਤੇ ਸਾਉਣ 'ਚ ਅੰਨ੍ਹੇ ਹੋਏ ਹੁੰਦੇ ਆ। ਤਾਂ ਇਸ ਤਰ੍ਹਾਂ ਜਿਹੜੇ ਵੀਰ ਇਕੱਲੇ ਨਾਅਰਿਆਂ ਦੇ ਨਾਲ ਅੰਨ੍ਹੇ ਹੋਏ ਹੋਏ ਨੇ, ਉਹਨਾਂ ਨੂੰ ਹਕੀਕਤ ਨਜ਼ਰ ਨਾ ਆਉਂਦੀ ਹੈ, ਨਾ ਆਉਣੀ ਹੈ। ਪਰ ਆਮ ਜਨਤਾ ਇਹਦੇ ਤੇ ਕੀ ਕਹਿੰਦੀ ਹੈ, ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ।